ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਛੋਟੇ ਘਰ ਦੇ ਵਿੱਚ। ਛੋਟਾ ਘਰ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘੈਂਟ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਹੁਣਾਂ ਦਾ ਕੰਮ ਆ। ਜਾਨਵਰ ਤੁਹਾਨੂੰ ਅੱਜ ਫਿਰ ਮਿੱਤਰੋ ਤੋਕੜਾਂ ਗੱਬਣਾ ਦਾ ਖਜ਼ਾਨਾ ਦਿਖਾਉਣਾ ਵਾ। ਇੱਕ ਤਾਂ ਪਹਿਲ ਦੇ ਆਧਾਰ ਤੇ ਤੁਹਾਨੂੰ ਅੱਜ ਜਰਸੀ ਵੱਛੀ ਹੋਈ ਵਿਖਾਉਣੀ ਹੈ, ਬਾਹਲਾ ਖੁੱਲਦੀ ਫਿਰਦੀ ਆ, ਇਹਦਾ ਹੀ ਆਪਾਂ ਕੰਮ ਫਾਈਨਲ ਕਰਦੇ ਆ। ਪਹਿਲਾਂ ਵੀਰੇ ਦੱਸੀ ਡਿਟੇਲ ਇਹਦੀ ਬਾਈ।
ਇਹ ਵੀਰੇ ਦੋ ਮਹੀਨੇ ਤੇ ਦਸਾਂ ਦਿਨਾਂ ਦੀ ਗੱਭਣ ਆ।
ਕਿੰਨੇ ਵੀਰੇ?
ਦੋ ਮਹੀਨੇ ਤੇ ਦਸਾਂ ਦਿਨਾਂ ਦੀ।
ਗੱਬਣ ਚੈੱਕ ਪਾਸ ਆ ਹੈ, ਕਿਆ ਬਾਤ ਆ।
ਹਾਂ, ਚੈੱਕ ਪਾਸ ਆ ਬਈ।
ਖੀਰੀ ਹੋਈ ਆ ਦੰਦਾਂ ਤੋਂ ਬਾਈ?
ਖੀਰੀ ਆ ਵੀਰੇ, ਸੋਲਾਂ ਸੋਲਾਂ ਮਹੀਨੇ ਹਲੇ ਉਮਰ ਆ ਇਹਦੀ।
ਕੱਢੀ ਬਾਹਰ ਨੂੰ ਲਿਆਈ ਵੀਰੇ ਮਾੜੀ ਜੀ। ਠੀਕ ਆ, ਸੀਮਨ ਸੂਮਨ ਦਾ ਰਿਕਾਰਡ ਕੋਈ ਵੀਰੇ?
ਯਾਰ ਸੀਮਨ ਦੇ ਰਿਕਾਰਡ ਦਾ ਨਹੀਂ ਪਤਾ, ਐਵੇਂ ਆਪਾਂ ਕਹਿ ਦਈਏ।
ਠੀਕ ਆ, ਬੱਚੀ ਸੋਹਣੀ ਬਹੁਤ ਆ ਨਾ, ਗੋਲ ਮਟੋਲ ਜੀ ਆ ਹਨਾ।
ਹਾਂ,
ਹੂੰ ਅੱਛਾ ਵੀਰੇ, ਕਿੰਨੇ ਦੀ ਦੇ ਦਈਏ?
ਇਹ ਮੁੱਲ ਚੌਂਤੀ, ਆਪਾਂ ਬੱਤੀ ਹਜ਼ਾਰ ਦੀ ਦੇ ਦਾਂਗੇ।
ਬੱਤੀ ਦੀ?
ਹਾਂਜੀ, ਬਸ ਹਾਂ ਤੇ ਨਹੀਂ ਆ ਬਸ, ਬਸ ਨੇੜੇ ਬਸ ਮਾਨ ਤਾਨ ਕਰ ਦਾਂਗੇ ਸਰ।
ਹਾਂ ਤੇ ਨਾ ਦੱਸ, ਨੇੜੇ ਦੀ ਗੱਲ ਕਰੀਏ ਵੀਰਾਂ। ਠੀਕ ਹੈ ਵੀਰੇ।
ਹਾਂ,
ਲੈ ਮਿੱਤਰੋ, ਸੋਲਾਂ ਮਹੀਨੇ ਉਮਰ ਆ, ਦੋ ਮਹੀਨੇ ਦਸਾਂ ਦਿਨਾਂ ਦੀ ਗੱਭਣ, ਚੈੱਕ ਪਾਸ ਆ ਕਰਮਾਂ ਵਾਲੀ। ਥਣ ਥੁਣ ਚੰਗਾ ਲੱਗਾ ਹੋਇਆ, ਝੋਲੀ ਝਾਲੀ ਦੀ ਚੰਗੀ ਆ, ਪ੍ਰਿੰਟ ਚੰਗਾ ਵਾ। ਮੰਨ ਲਓ ਐਨ ਲਾਲ ਰੰਗ ਪਿਆ ਗੇਰੂ ਵਰਗਾ ਕਰਮ ਵਾਲੀ ਦਾ, ਜਵਾਨੀ ਜੋਸ਼ ਦੇ ਵਿੱਚ ਆ। ਮੰਨ ਲਓ ਜਿਹੜਾ ਇਹਦੀ ਗਰੋਥ ਆ ਉਹ ਬਾਹਲੀ ਨਹੀਂ ਕਰੂਗੀ, ਪਰ ਗੋਲ ਮਟੋਲ ਤੇ ਸੋਹਣੀ ਤਿਆਰ ਹੋ ਜੂਗੀ, ਥੱਲੋਂ ਚੰਗੀ ਕਰਮ ਵਾਲੀ ਨਿਖਰ ਜੂਗੀ। ਅੱਛਾ ਵੀਰੇ, ਆਹ ਦੋ ਨੰਬਰ ਤਿੰਨ ਮੱਝ ਆ ਜਿਹੜੀ ਵੀਰੇ, ਇਹਦੇ ਬਾਰੇ ਦੱਸੀ ਬਾਈ।
ਇਹਨੂੰ ਵੀਰੇ ਪੰਜਵਾਂ ਮਹੀਨਾ ਲੱਗਾ।
ਗੱਭਣ, ਬੱਚਾ ਇਹਦਾ ਵੀਰੇ?
ਹਾਂ, ਬੱਚਾ ਵੀਰੇ ਕੱਟੀ ਆ ਮਗਰ।
ਇਹਦੇ ਮਗਰ ਕੱਟੀ ਹੈ।
ਹਾਂਜੀ, ਚਵਾਈ ਵੀਰੇ ਬਹੁਤ ਚੰਗੀ ਲੱਗੀ ਆ।
ਚਵਾਈ ਚੁਈ ਦੀ ਕਿਵੇਂ? ਓਕੇ ਆ ਵੀਰੇ, ਦੁੱਧ ਕਿੰਨਾ ਵਾ?
ਹਾਂ, ਦੁੱਧ ਵੀਰੇ ਸਾਢੇ ਚਾਰ ਵੀ ਹੋ ਜਾਂਦਾ, ਪੰਜ ਵੀ ਹੋ ਜਾਂਦਾ, ਇੱਕ ਡੰਗ ਮਿਲਦੀ ਹੈ ਵੀਰੇ ਸ਼ਾਮ ਨੂੰ।
ਦੋਵੇਂ ਟਾਈਮ ਮਿਲਦੀ ਹੈ? ਇੱਕ ਟਾਈਮ ਮਿਲਦੀ।
ਹਾਂ, ਰੇਟ ਇਹਦਾ ਵੀਰੇ ਸੱਠ ਆ,
ਤੇ ਰੇਟ ਵੀਰੇ ਦੇਣ ਲੈਣ ਵਾਲਾ ਕਾਟੇ ਪਾਟੇ ਕਰਕੇ
ਅਠਵੰਜਾ ਹਜ਼ਾਰ ਦੀ।
ਮੈਂ ਕਹਦਾ ਕੁਛ ਪਚਵੰਜਾ ਹਜ਼ਾਰ।
ਤੂੰ ਕਹਿ ਦੇ ਸਰਬ, ਦੇ ਦਾਂਗੇ ਸਰਬ।
ਚਲ ਕੱਢ ਪਾ ਦੋ ਤੋਰ। ਲੈ ਵੀ ਮਿੱਤਰੋ, ਮਤਲਬ ਮਾੜੀ ਨਹੀਂ ਕੋਈ, ਇਹਨੇ ਫੰਡਰ ਫੁੰਡਰ ਝੋਟੀ ਆ ਤੇ ਭੜਕਾ ਦਿਓ, ਮੇਰਾ ਮਨ ਤਾਂ ਕਹਿੰਦਾ।
ਕੱਟੀ ਮਗਰ ਬਹੁਤ ਸੋਹਣੀ ਆ ਉਹਦੇ।
ਹਾਂ, ਕੱਟੀ ਮਗਰ ਇਹਦੇ ਬਹੁਤ ਸੋਹਣੀ ਆ, ਦੇਖ ਸਕਦੇ ਆ।
ਹਾਂ
ਪੰਜਾਂ ਮਹੀਨਿਆਂ ਦੀ ਇਹ ਗੱਭਣ ਆ ਕਰਮਾਂ ਵਾਲੀ, ਬਰੀਕੀ ਬਰੂਕੀ ਵਾਲੇ ਪੱਖ ਤੋਂ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਹੂੰ ਨਹੀਂ ਠੀਕ ਆ ਬਾਈ। ਥਾਂ ਪਾਸਾ ਦੁੱਧ ਤਾਂ ਨਹੀਂ ਘੱਟ ਹੈਗਾ ਵੀਰੇ?
ਨਾ ਵੀਰੇ, ਇੱਕੋ ਜਾ।
ਠੀਕ ਆ ਬਾਈ।
ਹਾਂ, ਅਗਲਾ ਭਲਾ ਦੀ ਦੋ ਡੰਗ ਚੋ ਕੇ ਲੈ ਜਾਵੇ।
ਨਹੀਂ ਠੀਕ ਆ, ਦਿਖਾਉਣੀ ਚੰਗਾ, ਸਾਡੇ ਵਾਸਤੇ ਦੱਸਣਾ ਜ਼ਰੂਰੀ ਆ। ਆਹ ਕੱਟੀ ਆ ਇਹਦੀ ਬਾਈ।
ਹਾਂ ਹਾਂ,
ਅੱਛਾ, ਬੱਲੀ ਚ ਮੱਝ ਬਾਰੇ ਦੱਸੀ ਬਾਈ।
ਉਹਨੂੰ ਵੀਰੇ ਛੇਵਾਂ ਮਹੀਨਾ ਲੱਗਾ।
ਦੁੱਧ ਬਾਈ
ਦੁੱਧੋ ਵੀਰੇ ਬਸ ਡਰਾਈ ਹੋਈ ਆ, ਥਾਣੀ ਪਾਸ ਕਰਾਉਂਦੀ ਆ।
ਕਿਲੋ ਕੁ ਖੰਡ ਦੇ ਦਿੰਦੀ ਕਿਲੋ ਦੁੱਧ?
ਹਾਂ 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 ਹਾਂ,
ਠੀਕ ਆ ਵੀਰੇ। ਤੇ ਮਿਲਦੀ ਮੁਲਦੀ?
ਪਹਾੜੇ ਤੇ ਜੀ।
ਠੀਕ ਆ।
ਹਾਂਜੀ, ਰੇਟ ਇਹਦਾ ਸੱਠ ਆ ਜੀ।
ਰੇਟ ਇਹ ਦੇਣ ਲੈਣ ਵਾਲਾ
ਬਸ ਇਹਦਾ ਦੇ ਲੈਣ ਸਤਵੰਜਾ ਹਜ਼ਾਰ ਦੀ ਦੇਣੀ ਆਪਾਂ ਸਰਵੇ।
ਇੱਕ ਇੱਕ ਹੀ ਕਰਦੇ ਪਚਵੰਜਾ ਪਚਵੰਜਾ ਯਾਰ, ਐਵੇਂ ਕਾਹਤੋਂ?
ਉਹ ਨਹੀਂ ਸਰਵੇ ਦਿੰਦਾ ਨਹੀਂ ਕੋਈ, ਚੱਲ ਦੇ ਦਾਂਗੇ ਕੋਈ ਨਹੀਂ।
ਹਾਂ ਜਾਣ ਦੇ ਕੋਈ ਨਹੀਂ।
ਹਾਂ
ਲੈ ਮਿੱਤਰੋ, ਤੇ ਤੁਰਦੀ ਤਰਦੀ ਵੇ ਧੌਣ ਚੱਕ ਕੇ ਆ ਨਾ, ਜਿਵੇਂ ਪੀਡੀਐਫ ਦੇ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿਆ ਹੁੰਦਾ ਨਹੀਂ ਹਨਾ।
ਹਾਂ,
ਨਹੀਂ ਠੀਕ ਆ ਬਾਈ, ਓਕੇ ਆ ਜਾਵਾ।
ਬਾਕੀ ਚੰਗੀ ਆ, ਰਾਜੀ ਆ ਮੈਂ।
ਹੂੰ ਗੋਲ ਗਾਲ ਚੰਗੀ ਆ, ਥੱਲੋਂ ਵੀ ਸੰਗੀ ਆ ਯਾਰ ਜਿੰਨੀ ਹੈਗੀ ਆ।
ਹਾਂ ਹਾਂ,
ਹੂੰ ਤੇ ਛੇ ਮਹੀਨਿਆਂ ਦੀ ਪੂਰਾ ਦੀ ਗੱਭਣ।
ਛੇਵਾਂ ਲੱਗਾ ਬਈ ਸਰਬੇ ਨੂੰ।
ਠੀਕ ਹੈ, ਚੈੱਕ ਕਰਵਾ ਕੇ ਦੇਣੀ ਆ ਵੀਰੇ ਆਪਦੇ ਘਰੋਂ। ਬਸ ਚੈੱਕ ਕਰਾਏ ਤੋਂ ਬਿਨਾਂ ਨਹੀਂ ਪਸ਼ੂ ਖੁਲਾਉਣਾ ਜਿਹੜਾ ਤੂੰ ਗੱਭਣਾ, ਵੱਛੀ ਵੀ ਦੋਵੇਂ ਮਈਆਂ ਵੀ।
ਹਾਂ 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 ਹਾਂਜੀ।
ਅੱਛਾ, ਡੱਬੀ ਵੈੜ ਬਾਰੇ ਦੱਸੀ ਵੀਰੇ
ਉਹ ਥੱਲੇ ਬਈ ਅੱਠ ਕਿਲੋ ਦੁੱਧ ਆ।
ਦੋਵਾਂ ਟਾਈਮਾਂ ਦਾ।
ਹਾਂਜੀ।
ਤੇ ਚਵਾਈ ਚਵਾਈ ਕਿਵੇਂ ਆ ਵੀਰੇ?
ਚਵਾਈ ਵੀਰੇ ਓਕੇ ਆ, ਬਹੁਤ ਪੋਲੀ ਆ ਚੋਣ ਚ।
ਤੇ ਕਿੰਨੇ ਦੀ ਦੇ ਦਈਏ ਵੀਰੇ?
ਉਹਦਾ ਮੁੱਲ ਪੱਚੀ ਆ, ਆਪਾਂ ਚੌਵੀ ਦੀ ਦੇਣੀ ਆ।
ਹਾਂ ਤੇ ਨਾ ਜਸਟ ਨੂੰ ਹੈ
ਬਾ ਮਾਨਤਾ ਨਹੀਂ ਹੋਊਗਾ ਮਾੜਾ ਮੋਟਾ ਕਰ ਦਾਂਗੇ ਕੋਈ ਹਜ਼ਾਰ ਪੰਜ ਸੌ ਦਾ।
ਕਿੰਨਾ ਕੁ ਹੋ ਜਾਊਗਾ? ਠੀਕ, ਕੱਢੀ ਬਾਹਰੋਂ ਲਿਆਈ ਵੀਰੇ। ਜਾਤ ਬਰੀਡ ਚੰਗੀ ਆ ਹਨਾ, ਕੋਈ ਬਣੀ ਬੁਣੀ ਦੱਸਿਆ ਹੋਵੇ ਵੀਰੇ?
ਹਾਂ, ਨਹੀਂ ਹੀਟ ਚ ਹਲੇ।
ਹੀਟ ਚ ਆ।
ਹਾਂ, ਆਪਣੇ ਕੋਲ ਪਰਸ ਪਰਸੋਂ ਹੀ।
ਠੀਕ ਆ, ਠੀਕ ਆ ਭਰਾ ਦੀ ਫਿਰ ਹਨਾ।
ਹਾਂ
ਨਹੀਂ ਠੀਕ ਆ, ਬਸ ਬਣਦੇ ਵੀਰੇ। ਹੂੰ ਚੌਵੀ ਦੀ ਮਾਨਤਾਨ ਵਿੱਚ।
ਹਾਂ, ਚੌਵੀ ਦੀ ਦੇ ਦਾਂਗੇ, ਕੋਈ ਮਾਨ ਤਾਨ ਕਰ ਦਾਂਗੇ ਹਜ਼ਾਰ ਪੰਜ ਸੌ ਦਾ ਦੂਰ ਦੇ ਬੰਦੇ ਨੂੰ।
ਠੀਕ ਹੈ ਵੀਰੇ। ਲੈ ਮਿੱਤਰੋ, ਦੁੱਧ ਪੀਣ ਵਾਲੇ ਭਰਾ ਨੇ ਲੈਣੀ ਆ, ਜੇ ਤਿਆਰ ਕਰ ਲੋਗੇ ਚੰਗੀ ਵੈੜ ਆ। ਜੇ ਕੋਈ ਬੰਦਾ ਮਿਹਨਤ ਕਰ ਲੂਗਾ ਇਹਦੇ ਤੇ, ਗੱਭਣ ਕਰਾ ਲੂਗਾ ਤਾਂ ਟਿਕਾਣੇ ਦੀ ਵੱਛੀ ਨੇ। ਮੰਨ ਲਓ ਬਾਹਲਾ ਨਹੀਂ ਤਾਂ ਪਝੱਤਰ ਅੱਸੀ ਵਾਲੇ ਪਹਾੜਿਆਂ ਜਿਹਨੇ ਤਿਆਰ ਹੋ ਜਾਣਾ। ਤੁਹਾਨੂੰ ਪਤਾ ਹੀ ਆ ਵੀ ਗਾਂ ਕਿੱਥੇ ਖੇਡਦੀ ਫਿਰਦੀ ਅੱਜ ਕੱਲ੍ਹ, ਤੁਸੀਂ ਸਾਰੇ ਕਹਿੰਦੇ ਆ। ਲੈ ਇਧਰ ਇਹ ਬੰਨਣ ਤੇ ਪੂਰਾ ਜ਼ੋਰ ਲਾਈ ਜਾਂਦਾ। ਲੈ ਇਹ ਇੱਥੇ ਰੱਖ ਹੈ। ਨਹੀਂ ਠੀਕ ਆ, ਬਹੁਤ ਜ਼ੋਰ ਲੱਗ ਗਿਆ ਤੇਰਾ ਬੰਨਣ ਤੇ ਇਹਨੂੰ ਪਤੰਦਰਾ ਹਨਾ। ਉਹਨਾਂ ਦੂਜੀਆਂ ਤਿੰਨਾਂ ਤੇ ਨਹੀਂ ਲੱਗਾ ਜਿਹਨੂੰ। ਤੇ ਨੰਬਰ
ਨੰਬਰ ਛਿਆਸੀ ਨੌ ਅਠਾਨਵੇਂ,
ਹੂੰ ਨੌ ਅਠਾਨਵੇਂ
ਨੰਬਰ ਹੀ
ਦੱਸੀ ਬਾਈ ਨੰਬਰ।
ਛਿਆਸੀ ਨੌ ਅਠਾਨਵੇਂ ਸਤਾਸੀ ਅੱਠ ਸਤੱਤਰ, ਛਿਆਸੀ ਨੌ ਅਠਾਨਵੇਂ ਸਤਾਸੀ ਅੱਠ ਸਤੱਤਰ।
ਹਾਂ, ਇੱਕ ਵਾਰੀ ਹੋਰ ਬੋਲ ਦੇ। ਹੂੰ ਠੀਕ ਹੈ, ਨੰਬਰ ਨਵਾਂ ਆਪਣਾ ਹਨਾ, ਪਹਿਲਾਂ ਵਾਲਾ ਨੰਬਰ ਡਿੱਗ ਗਿਆ ਫਿਰ।
ਹਾਂਜੀ, ਨਵਾਂ। ਹਾਂਜੀ, ਉਹ ਡਿੱਗ ਪਿਆ
ਠੀਕ ਹੈ ਬਾਈ। ਲੈ ਵੀ ਮੈਂ ਇਹਨੂੰ ਵੀ ਪੈ ਗਏ ਢਾਲਿਆ ਸੀ ਇੱਕ ਦਿਨ ਇਹਨੂੰ, ਇਕੱਠੇ ਹੋ ਗਏ ਤਿੰਨ ਚਾਰਾਂ ਨੇ, ਨਾਲੇ ਪੈਸੇ ਪੁੱਛ ਲਏ ਵਾਹ, ਇਹਦਾ ਮੋਰ ਨਹੀਂ ਬਣਾਇਆ ਉਦੋਂ ਨਾ ਬਾਈ। ਬਚ ਗਿਆ ਉਦੋਂ ਇਹ ਹੈ, ਬਚ ਗਿਆ ਸੀ ਉਦੋਂ, ਭੱਜ ਭੱਜ ਗਿਆ ਸੀ ਕਿ ਮੈਂ ਛੱਡਤਾ ਸਾਰਾ ਕੁਝ ਦੇਤਾ ਉਹਨਾਂ ਨੂੰ।
ਹੈਂ, ਬਚ ਗਿਆ, ਬਚ ਗਿਆ, ਛੱਡਤਾ ਛੱਡਤਾ।
ਠੀਕ ਹੈ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ।